ਪੰਜਾਬ ਖਤਰੇ ਦੀ ਮਾਰ ਹੇਠ, ਮਹਿਤਪੁਰ ਸ਼ਾਹਕੋਟ ਦੀ ਕਵਰੇਜ ਖਤਰਾ ਅਜੇ ਟਲਿਆ ਨਹੀਂ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਅਸੀਂ ਹਲਕਾ ਸ਼ਾਹਕੋਟ ਦੇ ਪਿੰਡ ਮਹਿਤਪੁਰ ਨਗਰ ਨਿਗਮ ਦੇ ਵਿੱਚ ਵਾਰਡ ਨੰਬਰ ਇੱਕ, ਦੋ, ਤਿੰਨ, ਚਾਰ ਦੇ ਦੁਖੀ ਲੋਕ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ ਆ ਤੇ ਸਿਸਟਮ ਵੱਲੋਂ ਕੋਈ ਸੁਣਵਾਈ ਨਹੀਂ ਹੋ ਰਹੀ। ਜਿਹੜੇ ਇੱਥੇ ਦੇ ਪ੍ਰਧਾਨ ਆ, ਉਹਨਾਂ ਨੂੰ ਬਾਰ-ਬਾਰ ਕਾਲ ਕੀਤਾ ਜਾ ਰਿਹਾ, ਕੋਈ ਵੀ ਸਾਡੀ ਸੁਣਵਾਈ ਨਹੀਂ ਕਰ ਰਿਹਾ। ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਚੁੱਕਾ, ਜੋ ਕਿ ਤੁਸੀਂ ਜਾ ਕੇ ਵੀਡੀਓ ਬਣਾ ਚੁੱਕੇ ਆ। ਤੇ ਹੁਣ ਇਹ ਆ ਵੀ ਪਿੰਡਾਂ ਦੇ ਜਿਹੜੇ ਦੂ- ਬਾਹਰਲੇ ਪਿੰਡ ਆ, ਉਹਨਾਂ ਤੋਂ ਵੀ ਪਾਣੀ ਸਾਰਾ ਮਹਿਤਪੁਰ ਚ ਆ ਰਿਹਾ। ਅਸੀਂ ਸੈਂਟਰ 'ਚ ਪੈਂਦੇ ਆ ਤੇ ਮਹਿਤਪੁਰ ਦਾ ਪਾਣੀ ਕਿਸੇ ਪਾਸੇ ਨਿਕਲਣ ਦਾ ਕੋਈ ਵੀ ਸਮਾ- ਨਹੀਂ ਬਣ ਰਿਹਾ। ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਵੀ ਜਿੰਨੀ ਜਲਦੀ ਹੋ ਸਕਦਾ ਇਸ ਮਹਿਤਪੁਰ ਦੇ ਪਾਣੀ ਦਾ ਵੀ ਹੱਲ ਕੱਢਿਆ ਜਾਵੇ। ਸਭ ਤੋਂ ਵੱਡੀ ਸਮੱਸਿਆ ਤੇ ਇਹ ਆ ਵੀ ਅਸੀਂ ਆਪਣੇ ਘਰਾਂ ਚੋਂ ਬਾਹਰ ਹੀ ਨਿਕਲ ਸਕਦੇ, ਪਾਣੀ ਇੰਨਾ ਆ ਚੁੱਕਾ ਆ। ਤੇ ਬਾਕੀ ਦੇ ਛੱਡੋ।
ਮੇਰਾ ਨਾਂ ਜੀ ਸੰਦੀਪ ਕੁਮਾਰ ਦੀਪਾ ਆ ਜੀ। ਮੈਂ ਮਹਿਤਪੁਰ ਤੋਂ ਰਹਿਣ ਵਾਲਾ, ਤਲਾਲੇ ਮਹੱਲਾ ਮੇਰਾ, ਵਾਰਡ ਨੰਬਰ ਚਾਰ ਤੋਂ ਆ ਜੀ। ਇਸ ਟਾਈਮ ਜਿਹੜਾ ਇਹ ਹਾਲਾਤ ਆ ਬਹੁਤ ਗੰਭੀਰ ਹੋ ਚੁੱਕੇ ਆ ਤੇ ਸਾਨੂੰ ਕਿਸੇ ਦਾ ਵੀ ਪ੍ਰਧਾਨ ਜਾਂ ਕੋਈ ਐਮਸੀ ਦਾ ਕਿਸੇ ਦਾ ਵੀ ਕੋਈ ਆਸਰਾ ਨਹੀਂ ਹੈਗਾ। ਕਿਸੇ ਨੇ ਵੀ ਲੋਕਾਂ ਦੀ ਬਾਈ ਧਾਈ ਨਹੀਂ ਆਣ ਕੇ ਲਈ, ਕਿਸੇ ਦਾ ਕੋਈ ਹਾਲ ਚਾਲ ਨਹੀਂ ਪੁੱਛਿਆ ਹੈਗਾ। ਬਾਰ-ਬਾਰ ਫੋਨ ਕਰਨ ਦੇ ਬਾਵਜੂਦ ਵੀ ਹਜੇ ਤੱਕ ਕੋਈ ਵੀ ਅਧਿਕਾਰੀ ਇੱਥੇ ਤੱਕ ਨਹੀਂ ਪਹੁੰਚਿਆ ਹੈਗਾ। ਜਿਹੜੇ ਲੋਕ ਆ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਦੋ ਘੰਟੇ ਤੋਂ ਵੇਟ ਕਰ ਰਹੇ ਆ ਤੇ ਪਾਣੀ ਜਿਹੜਾ ਆ, ਜਿਹੜਾ ਆਲੇ ਦੁਆਲੇ ਤੋਂ ਜ਼ਿਮੀਂਦਾਰ ਜਿਹੜਾ ਝੋਨਿਆਂ 'ਚ ਓਵਰਫਲੋ ਪਾਣੀ ਹੋ ਚੁੱਕਾ ਆ, ਉਹ ਵੀ ਛੱਡਦੇ ਆ। ਇਹ ਮਹੱਲਾ ਨੀਵਾਂ ਹੋਣ ਕਰਕੇ ਪਾਣੀ ਜਿਹੜਾ ਆ ਸਾਰਾ ਆਲੇ ਦੁਆਲੇ ਪਿੰਡਾਂ ਤੋਂ ਵੀ ਇੱਥੇ ਮਾਰ ਕਰ ਰਿਹਾ ਆ ਤੇ ਹੁਣ ਜਿਹੜਾ ਪਾਣੀ ਆ ਲੋਕਾਂ ਦੇ ਘਰਾਂ ਦੇ ਅੰਦਰ ਜਾਣਾ ਸ਼ੁਰੂ ਹੋ ਗਿਆ। ਬਹੁਤ ਸਾਰੇ ਲੋਕ ਇਦਾਂ ਦੇ ਜਿਹਨਾਂ ਨੇ ਰਾਤ ਸਾਰੀ ਰਾਤ ਬਹਿ ਕੇ ਕੱਢੀ ਆ, ਕਿਉਂਕਿ ਮਕਾਨਾਂ ਦੇ ਮਕਾਨ ਕੱਚੇ ਆ, ਲੋਕ ਨਿਆਣੇ ਡਰਦੇ ਆ ਵੀ ਪਾਣੀ ਦੇ ਕਾਰਨ ਕੋਈ ਮਕਾਨ ਨਾ ਡਿੱਗ ਪਵੇ, ਕੋਈ ਹਾਦਸਾ ਨਾ ਹੋ ਜਾਵੇ। ਇਸ ਲਈ ਲੋਕ ਬਹੁਤ ਪਰੇਸ਼ਾਨ ਆ, ਪਰ ਕਿਸੇ ਵੀ ਅਧਿਕਾਰੀ ਨੇ ਹਜੇ ਤੱਕ ਕੋਈ ਵਾਈ ਧਾਈ ਨਹੀਂ ਲਈ, ਕਿਸੇ ਨੇ ਪਹੁੰਚ ਨਹੀਂ ਇੱਥੇ ਤੱਕ ਕੀਤੀ ਹੈਗੀ।
ਲਗਾਤਾਰ ਜੀ ਪਾਣੀ ਸਟੋਰ ਹੋਇਆ ਨੂੰ ਜੀ ਕਿੰਨੇ ਦਿਨ ਹੋ ਗਏ ਨੇ?
ਇਹ ਜੀ ਘੱਟੋ ਘੱਟ ਵੀ ਹਫਤਾ ਹੀ ਹੋ ਗਿਆ, ਇਦਾਂ ਹੀ ਇਦਾਂ ਹੀ ਚੱਲ ਰਿਹਾ ਆ।
ਹਫ਼ਤਾ ਹੋ ਗਿਆ, ਹਫ਼ਤੇ ਤੋਂ ਪਾਣੀ ਸਟੋਰ ਪਿਆ ਹੈ।
ਇੱਕ ਹਫਤਾ। ਹਾਂ,
ਇੱਕ ਹਫ਼ਤੇ ਦੇ ਵਿੱਚ ਇੱਕ ਵੀ ਬੰਦਾ ਨਹੀਂ ਕੋਈ ਆਇਆ, ਕੋਈ ਅਧਿਕਾਰੀ ਕੋਈ ਨਹੀਂ ਆਇਆ, ਕਿਸੇ ਨੇ ਆਣ ਕੇ ਨਹੀਂ ਪੁੱਛਿਆ। ਇੱਥੇ ਤੱਕ ਕਿ ਚਾਰ ਨੰਬਰ ਵਾਰਡ ਤੋਂ ਪ੍ਰਧਾਨ ਵੀ ਜਿਹੜਾ ਚਾਰ ਨੰਬਰ ਵਾਰਡ ਤੋਂ ਆ, ਐਮਸੀ ਵੀ ਆ ਇੱਥੋਂ, ਪਰ ਫਿਰ ਵੀ ਉਹਨਾਂ ਨੇ ਕਿਸੇ ਵੀ ਮਹੱਲੇ ਦੇ ਆਣ ਕੇ ਕਿਸੇ ਦੇ ਨਾਲ ਕੋਈ ਸੰਪਰਕ ਨਹੀਂ ਕੀਤਾ ਜੀ।
ਪ੍ਰਸ਼ਾਸਨ ਤੋਂ ਕੀ ਮੰਗ ਕਰਨਾ ਚਾਹੁੰਦੇ ਹੋ?
ਸਾਡੀ ਪ੍ਰਸ਼ਾਸਨ ਅੱਗੇ ਇਹੀ ਆ ਮੰਗ ਜੀ ਕਿ ਇੱਥੇ ਜਿਹੜੇ ਕਮੇਟੀ ਦੇ ਅਧਿਕਾਰੀ ਆ, ਈਓ ਆ, ਪ੍ਰਧਾਨ ਆ, ਐਮਸੀ ਆ, ਆਉਣ, ਲੋਕਾਂ ਦਾ ਹਾਲ ਚਾਲ ਦੇਖਣ, ਲੋਕਾਂ ਦੀ ਜਿਹੜੀ ਪਰੇਸ਼ਾਨੀ ਆ, ਇਸ ਟਾਈਮ ਪਾਣੀ ਦੀ ਸਮੱਸਿਆ ਬਣੀ ਹੋਈ ਆ, ਉਹਦਾ ਹੱਲ ਕੀਤਾ ਜਾਵੇ। ਗੰਦਾ ਪਾਣੀ ਆ, ਬੱਚਿਆਂ ਨੂੰ ਗਾਂਹ ਬਿਮਾਰੀਆਂ ਲੱਗਣ ਦਾ ਵੀ ਖਤਰਾ ਆ। ਕਈ ਪੋਲ ਵਾ ਜਿਹੜੇ ਪਾਣੀ ਦੇ ਅੰਦਰ ਖੜੇ ਆ ਮਹੱਲਿਆਂ ਗਲੀਆਂ 'ਚ ਆ, ਉਹਨਾਂ ਦੇ ਵਿੱਚ ਕਰੰਟ ਵੀ ਆ ਸਕਦਾ, ਕਰੰਟ ਆਉਣ ਨਾਲ ਵੀ ਕੋਈ ਨਾ ਕੋਈ ਨੁਕਸਾਨ ਹੋ ਸਕਦਾ ਆ। ਜੇ ਕੱਲ ਨੂੰ ਕੋਈ ਹਵੀ ਨਵੀ ਹੁੰਦੀ ਆ, ਕੋਈ ਨੁਕਸਾਨ ਹੁੰਦਾ ਆ, ਤੇ ਇਹਦੇ ਜਿਹੜੇ ਜ਼ਿੰਮੇਵਾਰ ਆ ਕਮੇਟੀ ਦੇ ਪ੍ਰਧਾਨ, ਐਮਸੀ, ਈਓ ਇਹ ਹੋਣਗੇ ਜੀ। ਸਾਹਿਬ ਨੇ ਜੋ ਟੈਂਕਰ ਘੱਲਿਆ ਆ, ਉਹ ਸਿਰਫ ਇੱਕ ਤਰ ਤੋਂ ਲੂਣ ਫੇਰਨ ਵਾਲੀ ਗੱਲ ਵਾ, ਕਿਉਂਕਿ ਉਹ ਟੈਂਕਰ ਜਿਹੜਾ ਆ ਉਹ ਇਹ ਪਾਣੀ ਦੀ ਸਮੱਸਿਆ ਨਹੀਂ ਹੈਗਾ ਵੀ ਪਾਣੀ ਦਾ ਮਸ- ਮਸਲਾ ਨਹੀਂ ਹੱਲ ਕਰ ਸਕਦਾ ਹੈਗਾ, ਕਿਉਂਕਿ ਹਜ਼ਾਰਾਂ ਟੈਂਕਰ ਇਸ ਟਾਈਮ ਇੱਥੇ ਪਾਣੀ ਖੜਾ ਆ। ਜਵਾਬ ਉਹਨਾਂ ਦਾ ਕੋਈ ਨਹੀਂ ਜੀ, ਉਹ ਕਹਿੰਦੇ ਮੀਂਹਾਂ ਦਾ ਪਾਣੀ ਆ, ਇਹਦੇ ਆਉਣਾ ਹੀ ਆਉਣਾ ਆ ਜੀ। ਉਹਨਾਂ ਦਾ ਜਵਾਬ ਇਹ ਆ। ਬਾਕੀ ਜਿਹੜੇ ਕੋਈ ਮੌਕੇ ਦੀ ਸਰਕਾਰ ਦੇ ਨੁਮਾਇੰਦੇ ਆ।
ਉਹਨਾਂ ਨਾਲ ਸੰਪਰਕ ਜੀ ਕਿੰਨੀ ਵਾਰ ਕੀਤਾ ਗਿਆ ਹੈ ਤੁਹਾਡੇ ਵੱਲੋਂ?
ਹਾਂਜੀ,
ਉਹਨਾਂ ਨੂੰ ਉਹਨਾਂ ਵੱਲ ਤੁਹਾਡਾ ਸੰਪਰਕ ਕਿੰਨੀ ਵਾਰ ਉਹਨਾਂ ਨਾਲ ਕੀਤਾ ਗਿਆ ਹੈ? ਕੋਈ ਹੱਥੋਂ ਦਾ ਮਸਲਾ ਹੱਲ ਕੀਤਾ
ਆਇਆ।
ਮਹੱਲੇ ਦੇ ਜਿਹੜੇ ਵੱਖ-ਵੱਖ ਸਮੱਸਿਆ
ਜਾਵੇ।
ਬੱਚਿਆਂ ਨੂੰ
ਬਹੁਤ ਆ ਜੀ। ਸਮੱਸਿਆ ਇਦਾਂ ਵੀ ਹੁਣ ਜਿਹੜਾ ਗੰਦਾ ਪਾਣੀ ਆ ਰਿਹਾ ਆ, ਉਹਦੇ ਨਾਲ ਗਾਂਹ ਬੱਚਿਆਂ ਨੂੰ ਬਿਮਾਰੀਆਂ ਲੱਗਣ ਦਾ ਖਤਰਾ ਵੀ ਆ, ਹੋਰ ਵੀ ਪ੍ਰੋਬਲਮਾਂ ਬਹੁਤ ਆ। ਲੋਕੀ ਜਿਹੜੇ ਘਰਾਂ ਦੇ ਵਿੱਚ ਪਾਣੀ ਦੇ ਕਰਕੇ ਕੈਦ ਹੋ ਚੁੱਕੇ ਆ, ਗਲੀਆਂ ਮਹੱਲਿਆਂ ਦੇ ਵਿੱਚ ਪਾਣੀ ਜਿਹੜਾ ਪੂਰਾ ਮਹੱਲੇ ਜਿਹੜੇ ਆ ਵਾਰਡ ਨੰਬਰ ਇੱਕ, ਦੋ, ਤਿੰਨ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਹੀ ਆ ਵੀ ਉਹ ਜਿਹੜੇ ਪਾਣੀ ਦੇ ਨਾਲ ਚਾਰ ਨੰਬਰ ਘਿਰੇ ਹੋਏ ਆ।
ਚਾਰ
ਜਿਹੜੇ ਕਮੇਟੀ ਅਧਿਕਾਰੀ ਆ ਜਾਂ ਕੋਈ ਮਹੱਲਿਆਂ ਦੇ ਪ੍ਰਧਾਨ, ਐਮਸੀ ਆ, ਫੋਨ ਕਰਨ ਦੇ ਬਾਵਜੂਦ ਵੀ ਕੋਈ ਵੀ ਇੱਥੇ ਨਹੀਂ ਪਹੁੰਚਿਆ।
ਕੋਈ ਵੀ ਸੁਣਾਈ ਨਹੀਂ ਕਰਦਾ।
ਇੱਥੇ ਤੱਕ ਕਿ ਜਿਹੜਾ ਕਮੇਟੀ ਦਾ ਪ੍ਰਧਾਨ ਆ, ਉਹ ਖੁਦ ਇੱਥੇ ਸਾਡੇ ਮਹੱਲੇ ਦਾ ਚਾਰ ਨੰਬਰ ਵਾਰਡ ਦੇ ਵਿੱਚ ਵਾ, ਤੇ ਈਓ ਨੂੰ ਵੀ ਬਾਰ-ਬਾਰ ਫੋਨ ਕੀਤਾ ਜਾ ਸਕ ਜਾ ਰਿਹਾ ਆ।
ਚਾਰ ਨੰਬਰ ਵਾਰਡ 'ਚ
ਪਾਣੀ ਨਾਲ ਤਾਂ ਸਾਰਾ ਮਹੱਲਾ ਘਿਰਿਆ ਤੇ ਈਓ ਦੀ ਵਰਡਿੰਗ ਆ ਵੀ ਟੈਂਕਰ ਭੇਜ ਦਿੰਦਾ ਆ। ਅਸੀਂ ਉਹਨੂੰ ਦੱਸਿਆ ਵੀ ਟੈਂਕਰ ਵਾਲੇ ਦੀ ਕੋਈ ਗੱਲ ਨਹੀਂ ਹੈਗੀ, ਟੈਂਕਰ ਭੇਜਿਆ ਆ।
ਟੈਂਕਰ ਉਹ ਚੱਲਦਾ, ਟੈਂਕਰ ਦਿਖਾ ਲਓ ਭਾਜੀ, ਉਹ ਟੈਂਕਰ ਦਿਖਾ ਲਓ, ਉਹ ਟੈਂਕਰ ਚੱਲਦਾ ਆ। ਮੀਂਹ ਦਾ ਪਾਣੀ ਟੈਂਕਰ ਨਾਲ ਨਿਕਲ ਸਕਦਾ?
ਟੈਂਕਰ ਟੈਂਕਰ ਜਿਹੜਾ ਆ, ਇਹ ਪਾਣੀ ਦੀ ਸਮੱਸਿਆ ਨਹੀਂ ਹੈਗਾ। ਉਹਨਾਂ ਦਾ ਫਰਜ਼ ਬਣਦਾ ਪਹਿਲ ਆਧਾਰ ਤੇ ਇੱਥੇ ਆਣ ਕੇ ਦੇਖਣ ਦਾ, ਲੋਕਾਂ ਦੇ ਹਾਲਾਤ ਦੇਖਣ। ਲੋਕੀ ਇੰਨੇ ਦੁਖੀ ਆ ਬਹੁਤ ਜ਼ਿਆਦਾ ਜੀ, ਇਹਨਾਂ ਪ੍ਰਧਾਨਾਂ ਤੋਂ, ਐਮਸੀਆਂ ਤੋਂ, ਈਓ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਆ।
ਜਿੰਨੀ ਵਾਰ ਵੀ ਸੰਪਰਕ ਕੀਤਾ ਗਿਆ ਹੈ ਆਪਣੇ ਜਿੰਨੇ ਵੀ ਵਾਰਡ ਦੇ ਐਮਸੀ, ਤੇ ਉਹਨਾਂ ਦਾ ਅੱਗੋਂ ਕੀ ਜਵਾਬ ਆਉਂਦਾ ਹੈ?
ਕੌਂਸਲਰਾਂ ਨਾਲ। ਹਾਂਜੀ,
ਜਵਾਬ ਉਹਨਾਂ ਦਾ ਕੋਈ ਨਹੀਂ ਜੀ, ਉਹ ਕਹਿੰਦੇ ਮੀਂਹਾਂ ਦਾ ਪਾਣੀ ਆ, ਇਹਦੇ ਆਉਣਾ ਹੀ ਆਉਣਾ ਆ ਜੀ। ਉਹਨਾਂ ਦਾ ਜਵਾਬ ਇਹ ਆ। ਬਾਕੀ ਜਿਹੜੇ ਕੋਈ ਮੌਕੇ ਦੀ ਸਰਕਾਰ ਦੇ ਨੁਮਾਇੰਦੇ ਆ।
ਉਹਨਾਂ ਨਾਲ ਸੰਪਰਕ ਜੀ ਕਿੰਨੀ ਵਾਰ ਕੀਤਾ ਗਿਆ ਹੈ ਤੁਹਾਡੇ ਵੱਲੋਂ?
ਹਾਂਜੀ,
ਉਹਨਾਂ ਨੂੰ ਉਹਨਾਂ ਵੱਲ ਤੁਹਾਡਾ ਸੰਪਰਕ ਕਿੰਨੀ ਵਾਰ ਉਹਨਾਂ ਨਾਲ ਕੀਤਾ ਗਿਆ ਹੈ? ਕੋਈ ਹੱਥੋਂ ਦਾ ਮਸਲਾ ਹੱਲ ਕੀਤਾ
ਆਇਆ।
ਮਹੱਲੇ ਦੇ ਜਿਹੜੇ ਵੱਖ-ਵੱਖ
ਜਾਵੇ।
ਤਿਲ ਕੇ ਨੇ।
ਵੱਖ-ਵੱਖ।
ਮੈਂ ਮੀਂਹ ਦਾ ਪਾਣੀ ਆ, ਇਹ ਆਉਣਾ ਹੀ ਆਉਣਾ ਆ, ਠੀਕ ਹੈ ਜੀ। ਤੇ ਇਹਦਾ ਕੋਈ ਇਹਦਾ ਤਾਂ ਕੋਈ ਅਹ, ਜਵਾਬ ਨਹੀਂ ਹੋਇਆ ਨਾ।